ਮੈਂ ਤੁਹਾਡਾ Sukh Maldi। ਆਪਾਂ P R ਇੱਕ ਸੌ ਚੌਦਾਂ variety ਦੀ ਚੋਣ ਕਰਕੇ ਕਿਸਾਨ ਭਰਾਵੋ ਆਪਣੇ ਖੇਤ ਵਿੱਚ ਟਰਾਂਸਪਲਾਂਟ ਕਰ ਦਿੱਤੀ ਹੈ। ਆਪਾਂ ਚੌਦਾਂ ਜੂਨ ਨੂੰ ਇਹ ਝੋਨਾ ਲਾਉਣਾ ਸਟਾਰਟ ਕੀਤਾ ਸੀ ਤੇ ਅੱਜ ਸੋਲਾਂ ਜੂਨ ਹੋ ਚੁੱਕੀ ਹੈ। ਤੇ ਬਹੁਤੇ ਕਿਸਾਨ ਭਰਾ ਇਹ ਗੱਲ ਕਹਿ ਦਿੰਦੇ ਨੇ ਕਿ P R ਇੱਕ ਸੌ ਚੌਦਾਂ variety ਚੰਗੀ ਵੈਰਾਈਟੀ ਨਹੀਂ ਹੈ, ਕਿਉਂਕਿ ਇਹ ਬਹੁਤੇ ਖੇਤਾਂ ਵਿੱਚ ਚੰਗਾ ਝਾੜ ਦੇ ਕੇ ਨਹੀਂ ਜਾਂਦੀ। ਕਿਉਂਕਿ ਕਿਸਾਨ ਭਰਾਵੋ, ਆਪਾਂ ਨੂੰ ਆਪਣੇ ਖੇਤ ਲਈ ਇੱਕ ਝੋਨੇ ਦੀ ਵੈਰਾਈਟੀ ਸਿਲੈਕਟ ਕਰਨ ਦੇ ਪਿੱਛੇ ਆਪਣੇ ਖੇਤ ਦੀ ਮਿੱਟੀ, ਆਪਣੇ ਖੇਤ ਦਾ ਪਾਣੀ, ਮਿੱਟੀ ਅਤੇ ਪਾਣੀ ਦੀ ਤੋਂ ਬਾਅਦ ਹੀ ਇੱਕ ਵੈਰਾਈਟੀ ਦੀ ਚੋਣ ਕੀਤੀ ਜਾ ਸਕਦੀ ਹੈ ਕਿਸਾਨ ਭਰਾਵੋ। ਪਰ ਆਪਾਂ P R ਇੱਕ ਸੌ ਚੌਦਾਂ variety ਪਿਛਲੇ ਦਸ ਸਾਲਾਂ ਤੋਂ ਲਗਾ ਰਹੇ ਹਾਂ ਤੇ ਬਹੁਤ ਹੀ ਚੰਗਾ ਝਾੜ ਆਪਣੇ ਖੇਤਾਂ ਵਿੱਚ ਹਰ ਸਾਲ ਦੇ ਕੇ ਜਾਂਦੀ ਹੈ ਤੇ ਆਪਾਂ ਇਹਨੂੰ ਅਗੇ ਅਗੇਤੀ ਹੀ ਲਗਾ ਦਿੰਦੇ ਹਾਂ। ਕਿਉਂਕਿ ਕਿਸਾਨ ਭਰਾਵੋ, ਤੁਸੀਂ P R ਇੱਕ ਸੌ ਚੌਦਾਂ variety ਜਾਂ P R ਇੱਕ ਸੌ ਗਿਆਰਾਂ variety ਅਗੇਤੀ ਲਗਾਉਂਦੇ ਹੋ ਤੇ ਅਕਤੂਬਰ ਦੇ ਪਹਿਲੇ ਦੂਜੇ ਹਫ਼ਤੇ ਵਿੱਚ ਕਟਾਈ ਕਰ ਦਿੰਦੇ ਹੋ, ਤਾਂ ਤੁਹਾਨੂੰ ਚੰਗੇ ਝਾੜ ਦੇ ਨਾਲ ਨਾਲ ਕਿਸਾਨ ਭਰਾਵੋ ਤੁਹਾਨੂੰ ਰੇਟ ਵਿੱਚ ਵੀ ਕਈ ਵਾਰੀ ਵਾਧਾ ਮਿਲ ਜਾਂਦਾ। ਕਿਉਂਕਿ ਜਿੱਦਾਂ ਕਿ ਪਿਛਲੇ ਸਾਲ ਇਹਦਾ ਰੇਟ ਸਰਕਾਰੀ ਰੇਟ ਤੋਂ ਵੀ ਡੇਢ ਸੌ ਤੋਂ ਦੋ ਸੌ ਰੁਪਏ ਜ਼ਿਆਦਾ ਰੇਟ ਦੇ ਉੱਤੇ ਵੀ ਵਿਕਦੀ ਰਹੀ ਹੈ। ਤੇ ਤਾਂ ਕਰਕੇ ਬਹੁਤੇ ਕਿਸਾਨ ਭਰਾ P R ਇੱਕ ਸੌ ਚੌਦਾਂ ਅਤੇ P R ਇੱਕ ਸੌ ਗਿਆਰਾਂ variety ਦੀ ਚੋਣ ਕਰਦੇ ਆ ਕਿਸਾਨ ਭਰਾਵੋ। ਕਿਉਂਕਿ ਬਹੁਤੇ ਕਿਸਾਨ ਭਰਾਵਾਂ ਦੇ ਫੋਨ ਕਾਲ ਆਉਂਦੇ ਆ ਤੇ ਮੈਸੇਜ ਆਉਂਦੇ ਆ, ਉਹ ਇਹ ਪੁੱਛਦੇ ਨੇ ਕਿ ਸਾਨੂੰ ਕਿਹੜੀ ਵੈਰਾਈਟੀ ਲਾਉਣੀ ਚਾਹੀਦੀ ਹੈ ਤਾਂ ਕਿ ਅਸੀਂ ਚੰਗਾ ਝਾੜ, ਚੰਗਾ ਮੁਨਾਫਾ ਲੈ ਸਕੀਏ। ਕਿਸਾਨ ਭਰਾਵੋ, ਤੁਹਾਨੂੰ ਚੰਗੀ ਵੈਰਾਈਟੀ ਤੁਹਾਡੇ ਪਾਣੀ ਦੇ ਅਕੋਰਡਿੰਗ, ਤੁਹਾਡੀ ਖੇਤ ਦੀ ਮਿੱਟੀ ਦੇ ਅਕੋਰਡਿੰਗ ਹੀ ਪਤਾ ਲੱਗ ਸਕਦਾ, ਕਿਉਂਕਿ ਜ ਜੋ P R ਇੱਕ ਸੌ ਚੌਦਾਂ, P R ਇੱਕ ਸੌ ਗਿਆਰਾਂ variety ਹੈ, ਇਹ ਚੰਗੇ ਪਾਣੀ ਦੀ ਵੈਰਾਈਟੀ ਹੈ ਤੇ ਜੇ ਤੁਹਾਡੇ ਖੇਤ ਵਿੱਚ ਚੰਗਾ ਪਾਣੀ ਹੈ, ਚੰਗੀ ਮਿੱਟੀ ਹੈ, ਤਾਂ ਤੁਸੀਂ P R ਇੱਕ ਸੌ ਚੌਦਾਂ, P R ਇੱਕ ਸੌ ਗਿਆਰਾਂ variety ਤੋਂ ਚੰਗਾ ਝਾੜ ਲੈ ਸਕਦੇ ਹੋ। ਅਤੇ ਕਿਸਾਨ ਭਰਾਵੋ, ਇਸ ਸਾਲ P R ਇੱਕ ਸੌ ਇਕੱਤੀ variety ਦੀ ਵੀ ਵੱਡੇ ਪੱਧਰ ਤੇ ਚੋਣ ਕੀਤੀ ਗਈ ਹੈ, ਵੱਡੇ ਪੱਧਰ ਤੇ ਪਨੀਰੀ ਲਗਾਈ ਗਈ ਹੈ P R ਇੱਕ ਸੌ ਇਕੱਤੀ variety ਦੀ। ਪਰ ਕਿਸਾਨ ਭਰਾਵੋ, ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰਦੀ ਹੈ ਕਿ P R ਇੱਕ ਸੌ ਇਕੱਤੀ variety ਵੀ ਚੰਗੇ ਪਾਣੀ ਉੱਤੇ, ਚੰਗੀ ਮਿੱਟੀ ਤੇ ਹੀ ਜ਼ਿਆਦਾ ਝਾੜ ਦੇ ਕੇ ਜਾਵੇਗੀ ਕਿਸਾਨ ਭਰਾਵੋ। ਕਿਉਂਕਿ ਜੋ ਝੋਨੇ ਦੀ ਫਸਲ ਹੈ, ਜੋ P R ਵੈਰਾਈਟੀਆਂ ਨੇ, ਉਹ ਚੰਗੇ ਪਾਣੀ ਉੱਤੇ ਹੀ ਚੰਗਾ ਝਾੜ ਦੇ ਕੇ ਜਾਂਦੀਆਂ ਕਿਸਾਨ ਭਰਾਵੋ। ਕਿਉਂਕਿ ਜੇ ਤੁਹਾਡੇ ਖੇਤ ਦਾ ਪਾਣੀ ਨਰਮ ਹੈ ਤਾਂ ਤੁਸੀਂ ਕਿਸੇ ਹਾਈਬ੍ਰਿਡ ਬੀਜ ਦੀ ਚੋਣ ਕਰੋ ਕਿਸਾਨ ਭਰਾਵੋ, ਤਾਂ ਕਿ ਤੁਸੀਂ ਚੰਗਾ ਝਾੜ ਲੈ ਸਕੋ ਅਤੇ ਅਗੇਤੀ ਵੈਰਾਈਟੀ ਲਾਉਣ ਤੋਂ ਪਰਹੇਜ਼ ਕਰੋ ਕਿਸਾਨ ਭਰਾਵੋ। ਕਿਉਂਕਿ ਜਦੋਂ ਤੁਸੀਂ ਅਗੇਤੀ ਵੈਰਾਈਟੀ ਲਗਾ ਦਿੰਦੇ ਹੋ ਤੇ ਤੁਹਾਡੇ ਖੇਤ ਵਿੱਚ ਪਾਣੀ ਥੋੜ੍ਹਾ ਜਿਹਾ ਨਰਮ ਹੈ, ਪਾਣੀ ਜੇ ਖਾਰਾ ਹੈ ਟਿਊਬਵੈੱਲ ਦਾ, ਮੋਟਰਾਂ ਦਾ, ਤਾਂ ਕਿਸਾਨ ਭਰਾਵੋ ਜੇ ਤੁਸੀਂ ਲੰਮੇ ਟਾਈਮ ਵਾਲੀਆਂ ਵੈਰਾਈਟੀਆਂ ਲਗਾਉਂਦੇ ਹੋ ਤਾਂ ਉਹਦੇ ਨਾਲ ਚਿੱਟਾ ਅਤੇ ਕਾਲਾ ਸ਼ੋਰੇ ਦੀ ਪ੍ਰੋਬਲਮ ਵੀ ਤੁਹਾਡੇ ਖੇਤਾਂ ਵਿੱਚ ਦੇਖਣ ਨੂੰ ਮਿਲੇਗੀ ਅਤੇ ਅਗਲੇ ਸਾਲ ਜਦੋਂ ਤੁਸੀਂ ਕੋਈ ਹੋਰ ਫਸਲ ਲਗਾਓਗੇ ਉਹ ਫਸਲ ਲਗਾਉਣ ਵਿੱਚ ਵੀ ਮੁਸ਼ਕਲ ਆਵੇਗੀ। ਕਿਉਂਕਿ ਜਦੋਂ ਖੇਤ ਵਿੱਚ ਆਪਾਂ ਮਾੜਾ ਪਾਣੀ ਜ਼ਿਆਦਾ ਟਾਈਮ ਲਗਾਉਂਦੇ ਰਹਿੰਦੇ ਹਾਂ ਤਾਂ ਉਸ ਤੋਂ ਬਾਅਦ ਜੇ ਆਪਾਂ ਨਹਿਰੀ ਪਾਣੀ ਦੇ ਨਾਲ ਰੌਣੀ ਕਰਕੇ ਵੀ ਮੱਕੀ ਜਾਂ ਮੂੰਗੀ ਦੀ ਫਸਲ ਦੀ ਕਾਸ਼ਤ ਕਰਦੇ ਹਾਂ ਕਿਸਾਨ ਭਰਾਵੋ, ਤਾਂ ਵੀ ਆਪਾਂ ਨੂੰ ਚੰਗਾ ਝਾੜ ਨਹੀਂ ਪ੍ਰਾਪਤ ਹੁੰਦਾ। ਤੇ ਕਿਉਂਕਿ ਕਈ ਵਾਰੀ ਜਦੋਂ ਆਪਣੇ ਖੇਤ ਵਿੱਚ ਮਾੜਾ ਪਾਣੀ ਲੱਗਦਾ ਰਹਿੰਦਾ ਕਿਸਾਨ ਭਰਾਵੋ, ਤਾਂ ਉਹ ਰੋਮਾਂ ਨੂੰ ਬੰਦ ਕਰ ਦਿੰਦਾ ਅਤੇ ਚਿੱਟੇ ਤੇ ਕਾਲੇ ਸ਼ੋਰੇ ਦੀ ਸਮੱਸਿਆ ਜ਼ਿਆਦਾ ਵੱਧ ਜਾਂਦੀ ਹੈ, ਜਿਹਦੇ ਨਾਲ ਜੇ ਆਪਾਂ ਨਹਿਰੀ ਪਾਣੀ ਲਾ ਕੇ ਵੀ ਮੱਕੀ ਜਾਂ ਮੂੰਗੀ ਦੀ ਕਾਸ਼ਤ ਕਰਦੇ ਆ ਤਾਂ ਵੀ ਆਪਣੇ ਖੇਤ ਵਿੱਚ ਉੱਗਰ ਸ਼ਕਤੀ ਪ੍ਰਭਾਵਿਤ ਹੁੰਦੀ ਹੈ ਕਿਸਾਨ ਭਰਾਵੋ, ਅਤੇ ਉੱਗਰ ਕੇ ਵੀ ਕਈ ਵਾਰੀ ਫਸਲ ਖਰਾਬ ਹੋ ਜਾਂਦੀ ਹੈ। ਇਸ ਸਾਲ ਬਹੁਤੇ ਖੇਤਾਂ ਵਿੱਚ ਮੱਕੀ ਅਤੇ ਮੂੰਗੀ ਦੀ ਫਸਲ ਖਰਾਬ ਹੋਈ ਹੈ, ਕਿਉਂਕਿ ਉਹਦਾ ਖਰਾਬ ਹੋਣ ਦਾ ਕਾਰਨ ਉਹਨਾਂ ਖੇਤਾਂ ਵਿੱਚ ਮੋਟਰਾਂ ਦਾ, ਟਿਊਬਵੈੱਲਾਂ ਦਾ ਪਾਣੀ ਥੋੜ੍ਹਾ ਜਿਹਾ ਨਰਮ ਹੈ ਅਤੇ ਪਿਛਲੇ ਸਾਲ ਜਦੋਂ ਆਪਾਂ ਝੋਨੇ ਵਿੱਚ ਲਗਾਤਾਰ ਪਾਣੀ ਮਾੜੇ ਦੀ ਵਰਤੋਂ ਕਰਦੇ ਰਹਿੰਦੇ ਹਾਂ, ਨਰਮ ਪਾਣੀ ਦੀ ਵਰਤੋਂ ਕਰਦੇ ਰਹਿੰਦੇ ਹਾਂ, ਤਾਂ ਉਹ ਖੇਤ ਵਿੱਚ ਉੱਗਣ ਸ਼ਕਤੀ ਨੂੰ ਪ੍ਰਭਾਵਿਤ ਕਰ ਦਿੰਦਾ ਕਿਸਾਨ ਭਰਾਵੋ। ਤਾਂ ਜੇ ਤੁਹਾਡੇ ਖੇਤ ਵਿੱਚ ਪਾਣੀ ਨਰਮ ਹੈ ਤਾਂ ਤੁਸੀਂ ਜਲਦੀ ਪੱਕਣ ਵਾਲੀਆਂ, ਘੱਟ ਸਮੇਂ ਵਿੱਚ ਪੱਕਣ ਵਾਲੀਆਂ ਵੈਰਾਈਟੀਆਂ ਦੀ ਚੋਣ ਕਰੋ, ਜੋ ਆਪਾਂ ਪੰਦਰਾਂ ਜੁਲਾਈ ਤੱਕ ਆਪਣੇ ਖੇਤ ਵਿੱਚ ਟਰਾਂਸਪਲਾਂਟ ਕਰ ਦਈਏ ਅਤੇ ਆਪਣੇ ਅਕਤੂਬਰ ਵਿੱਚ ਉਹਦੀ ਕਟਾਈ ਕਰ ਲਈਏ, ਕਿਉਂਕਿ ਬਹੁਤੇ ਬੀਜ ਜੋ ਨੱਬੇ ਦਿਨਾਂ ਤੋਂ ਲੈ ਕੇ ਇੱਕ ਸੌ ਦੋ ਤਿੰਨ ਇੱਕ ਸੌ ਪੰਜ ਦਿਨਾਂ ਤੱਕ ਦਾ ਟਾਈਮ ਵੀ ਲੈਂਦੇ ਆ ਤੇ ਉਹਨਾਂ ਵਿੱਚ ਜਲਦੀ ਪੱਕਣ ਦੀ ਸਮਰੱਥਾ ਹੁੰਦੀ ਹੈ ਤੇ ਤੁਹਾਨੂੰ ਝਾੜ ਵੀ ਚੰਗਾ ਦੇ ਜਾਂਦੇ ਆ ਨਰਮ ਪਾਣੀ ਉੱਤੇ, ਤਾਂ ਤੁਸੀਂ ਉਹਨਾਂ ਵੈਰਾਈਟੀਆਂ ਦੀ ਚੋਣ ਕਰਕੇ ਚੰਗਾ ਝਾੜ ਲੈ ਸਕਦੇ ਹੋ ਕਿਸਾਨ ਭਰਾਵੋ। ਜੇ ਤੁਸੀਂ ਤੁਹਾਡੇ ਖੇਤ ਵਿੱਚ ਪਾਣੀ ਚੰਗਾ ਹੈ, ਨਹਿਰੀ ਪਾਣੀ ਦਾ ਪ੍ਰਬੰਧ ਚੰਗਾ ਹੈ, ਤਾਂ ਤੁਸੀਂ ਪੀ ਆਰ ਵੈਰਾਈਟੀਆਂ ਦੀ ਚੋਣ ਕਰਕੇ ਚੰਗਾ ਝਾੜ ਲੈ ਸਕਦੇ ਹੋ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੇ ਵੀਡੀਓ ਆਪਾਂ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਸਾਰੇ ਵੀਰਾਂ ਦਾ ਧੰਨਵਾਦ ਜੀ।